ਗੱਲਬਾਤ ਆਪਾਂ ਕਰਨ ਜਾ ਰਹੇ ਹਾਂ ਸਰਦਾਰ ਕੁਲਜਿੰਦਰ ਸਿੰਘ ਨਾਲ। ਸਰਦਾਰ ਕੁਲਜਿੰਦਰ ਸਿੰਘ ਜੀ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਤੁਹਾਨੂੰ ਤੇ ਅੱਜ ਦੀ ਆਵਾਜ਼ ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੁਝ ਮਿੰਟਾਂ ਵਾਸਤੇ ਆਪਾਂ ਜੇ ਕਨੇਡਾ ਦੀਆਂ ਖਬਰਾਂ 'ਤੇ ਨਿਗਾਹ ਮਾਰੀਏ ਤੇ ਇਸ ਸਾਲ ਇਲੈਕਸ਼ਨ ਹੁੰਦੀ ਹੈ ਤੇ ਪਿਛਲੇ ਸਾਲ ਦੇ ਨਾਲੋਂ ਬੜਾ ਫਰਕ ਪਿਆ ਕਿ ਇਲੈਕਸ਼ਨ ਹੋਣੀ ਸੀ, ਪੀਅਰ ਪੋਲੀਵਰ ਸਾਹਿਬ ਦੀ ਅਗਵਾਈ ਵਿੱਚ ਉਹਨਾਂ ਨੇ ਪ੍ਰਾਈਮ ਮਿਨਿਸਟਰ ਬਣ ਜਾਣਾ ਸੀ। ਪ੍ਰਾਈਮ ਮਿਨਿਸਟਰ ਇਨ ਵੇਟਿੰਗ, ਕਈ ਮੈਂਬਰ ਪਾਰਲੀਮੈਂਟ ਜਾਂ ਮਿਨਿਸਟਰ ਛੱਡ ਕੇ ਜਾ ਰਹੇ ਸੀ ਲਿਬਰਲ ਪਾਰਟੀ ਨੂੰ, ਕਈ ਵਾਪਸ ਆ ਗਏ ਕਿਉਂਕਿ ਕੁਰਸੀ ਤਾਂ ਕੁਰਸੀ ਹੁੰਦੀ ਹੈ, ਤਾਕਤ ਤੇ ਤਾਕਤ ਹੁੰਦੀ। ਹਾਂਜੀ, ਹੁਣ ਦੇਖਿਆ ਕਿ ਜਿੱਧਰ ਝੁਕਾਅ ਆ ਤੇ ਕਿਉਂਕਿ ਕੋਈ ਸੀਟਾਂ ਘੱਟ ਸਨ, ਸਿਰਫ ਇੱਕ ਸੀਟ ਰਹਿ ਗਈ ਆ, ਦੋ ਤੋਂ ਵੱਧ ਮੈਂਬਰ ਪਾਰਲੀਮੈਂਟ ਜਿਹੜੇ ਨੇ ਇੱਧਰ ਆਏ ਨੇ ਕੰਜ਼ਰਵੇਟਿਵ ਪਾਰਟੀ ਦੇ, ਕੁਛ ਨੇ, ਇੱਕ ਨੇ ਕਿਹਾ ਕਿ ਮੈਂ ਇਲੈਕਸ਼ਨ ਲੜਨੀ ਨਹੀਂ ਹੈ। ਸੋ ਪੀਅਰ ਪੋਲੀਵਰ ਸਾਹਿਬ ਵਾਸਤੇ ਵੀ ਚੈਲੰਜ ਹੋ ਸਕਦਾ, ਲੀਡਰਸ਼ਿਪ ਵਾਸਤੇ ਵੀ, ਕਿਉਂਕਿ ਉਹਨਾਂ ਨੇ ਵਾਅਦਾ ਕੀਤਾ, ਦਾਅਵਾ ਕੀਤਾ ਸੀ ਕਿ ਜਦੋਂ ਉਹਨਾਂ ਨੇ ਲੀਡਰਸ਼ਿਪ ਦੀ ਰੇਸ ਜਿੱਤੀ ਕਿ ਉਹ ਸਰਕਾਰ ਬਣਾਉਣਗੇ। ਸਰਕਾਰ ਤਾਂ ਫਿਰ 2015 ਤੋਂ ਬਾਅਦ ਬਣ ਹੀ ਨਹੀਂ ਸਕੀ। ਕਿਸ ਤਰੀਕੇ ਨਾਲ ਦੇਖਦੇ? ਉਸ ਤੋਂ ਬਾਅਦ ਕੁਝ ਪੰਜਾਬ ਦੀਆਂ ਖਬਰਾਂ, ਅੰਮ੍ਰਿਤਪਾਲ ਸਿੰਘ ਤੇ ਇੱਕ ਕਬੱਡੀ ਦੇ ਜਿਹੜਾ ਪ੍ਰਮੋਟਰ ਦਾ ਵੀ ਮਰਡਰ ਹੋਣਾ ਪੰਜਾਬ ਵਿੱਚ, ਇਹਨਾਂ ਮੁੱਦਿਆਂ 'ਤੇ ਵੀ ਗੱਲਬਾਤ ਕਰਦੇ ਹਾਂ। ਹਾਂਜੀ।
ਜੀ ਭਾਜੀ, ਪਹਿਲਾਂ ਆਪਾਂ ਕੈਨੇਡਾ ਦੀ ਗੱਲ ਕਰਦੇ ਹਾਂ ਕਿ ਜਿੱਦਾਂ ਇੱਥੇ ਫਲੋਰ ਕ੍ਰਾਸ ਕਰਨ ਦੀ ਜਿਹੜੀ ਰੀਤੀ ਰਿਵਾਜ ਆ ਚੱਲਦਾ, ਉਹ ਤਕਰੀਬਨ ਚੱਲਿਆ ਆ ਰਿਹਾ ਹੈਗਾ। ਸੋ ਹੁਣ ਇਹਦੇ ਉੱਤੇ ਭਾਵੇਂ ਕਿ ਜਿਹੜੀ ਪਾਰਲੀਮੈਂਟ ਸੈਸ਼ਨ ਤਾਂ ਯਾਨੀ ਕਿ ਆਟਵਾ ਤਾਂ ਹੁਣ ਛੁੱਟੀਆਂ ਤੇ ਚਲਾ ਗਿਆ, ਪਰ ਇਸ ਦੇ ਬਾਵਜੂਦ ਵੀ ਆਟਵਾ ਹਾਲੇ ਪੂਰੀ ਤਰ੍ਹਾਂ ਦੇ ਨਾਲ ਗਰਮ ਜਿਹੜਾ ਹੈਗਾ
ਹਾਂ, ਪੂਰਾ ਗਰਮ ਹੈ ਜੀ, ਬਾਹਰ ਭਾਵੇਂ ਠੰਡ ਆ। ਹਾਂਜੀ,
ਤੇ ਬਾਹਰ ਤੇ ਠੰਡ ਆ, ਪਰ ਲੇਕਿਨ ਉੱਥੇ ਉਹਨਾਂ ਦੇ ਜਿਹੜੇ ਮੁੱਦੇ ਨੇ ਉਹ ਭਖੇ ਹੋਏ ਨੇ, ਕਿਉਂਕਿ ਕਾਰਨ ਉਹਦਾ ਇਹੀ ਹੈਗਾ ਕਿ ਇਹਨਾਂ ਕੋਲ ਇੱਕ ਐਮਪੀ ਦੀ ਹੁਣ ਘਾਟ ਰਹਿ ਗਈ ਆ। ਸੋ ਇੱਕ ਐਮਪੀ ਪਿੱਛੇ ਇਹ ਵੀ ਗੱਲਬਾਤ ਕੋਈ ਸੁਣਨ ਨੂੰ ਮਿਲੀ ਸੀ ਕਿ ਸ਼ਾਇਦ ਜਿਹੜਾ ਸਪੀਕਰ ਆ ਉਹ ਸਪੀਕਰ ਵੀ ਇਹਨਾਂ ਦਾ ਆਪਣਾ ਹੀ ਹੈਗਾ, ਯਾਨੀ ਕਿ ਲਿਬਰਲ ਵਾਲਿਆਂ ਦਾ ਹੀ ਹੈ, ਤੇ ਉਹ ਸ਼ਾਇਦ ਕਿਸੇ ਹੋਰ ਨੂੰ, ਯਾਨੀ ਕਿ ਕਿਆਸ ਅਰਾਈਆਂ ਲਾਈਆਂ ਜਾਂਦੀਆਂ ਕਿ ਸ਼ਾਇਦ ਇੱਕ ਸੀਟ ਜੇ ਉਹਨਾਂ ਕੋਲ, ਜੇ ਉਹਨਾਂ ਨੇ ਆਪਣੀ ਮੈਜੋਰਿਟੀ ਨੂੰ ਅੱਗੇ ਲਿਜਾਣਾ ਜਾਂ ਮੈਜੋਰਿਟੀ ਪੂਰੀ ਤਰ੍ਹਾਂ ਦੇ ਨਾਲ ਕਰਨੀ ਆ, ਕਿਉਂਕਿ ਬਿੱਲ ਪਾਸ ਕਰਨ ਵਾਸਤੇ ਉਹਨਾਂ ਨੂੰ ਹਫ਼ਤਾ ਤਕਰੀਬਨ ਜਿਹੜਾ ਹੈਗਾ ਉਹ ਗਦੀ ਗੇੜ ਚੋਂ ਨਿਕਲਣਾ ਪਿਆ, ਤੇ ਆਉਣ ਵਾਲੇ ਸਮੇਂ 'ਚ ਅਜਿਹੀਆਂ ਕੋਈ ਪਰੇਸ਼ਾਨੀਆਂ ਨਾ ਹੋਣ ਤੇ ਹੋ ਸਕਦਾ ਕਿ ਉਹ ਕਿਤੇ ਕੋਈ ਜਿਹੜਾ ਐਡਜਸਟਮੈਂਟ ਕਰ ਲਈ ਜਾਵੇ ਕਿ ਸ਼ਾਇਦ NDP ਦਾ ਕੋਈ ਜਿਹੜਾ ਸਪੀਕਰ ਆ ਉਹਦੇ ਚੋਂ ਬਣਾ ਦਿੱਤਾ ਜਾਵੇ ਤੇ ਇਹ ਆਪਣੀਆਂ ਸੀਟਾਂ ਨੇ ਉਹ ਪੂਰੀਆਂ ਕਰ ਲੈਣ।
ਹੂੰ ਹੂੰ
ਜਾਂ ਕੱਲ੍ਹ ਦੀ ਵੀ ਇੱਕ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਵੀ ਬਹੁਤ ਧਿਆਨ ਖਿੱਚਦੀ ਆ ਇਹਨਾਂ ਦੀ ਕੰਜ਼ਰਵੇਟਿਵ ਦੀ, ਕਿ ਹੋ ਸਕਦਾ ਕਿ ਇੱਕ ਦੋ ਬੰਦੇ ਹੋਰ ਵੀ ਜਿਹੜੇ ਨੇ ਉਹ ਯਾਨੀ ਕਿ ਤਿਆਰ ਨੇ। ਪਰ ਲਿਬਰਲ ਦਾ ਦਾਅਵਾ ਇਹ ਆ ਕਿ ਬਹੁਤ ਸਾਰੀਆਂ ਇਨਕੁਆਇਰੀਜ਼ ਨੇ ਸਾਡੇ ਕੋਲ, 14-15 ਦੀਆਂ ਇਨਕੁਆਇਰੀਜ਼ ਉਹ ਦੱਸ ਰਹੇ ਨੇ, ਤੇ ਉਹਦੇ ਮੁਤਾਬਕ ਤਾਂ ਫਿਰ ਹੋਰ ਵੀ ਯਾਨੀ ਕਿ ਜਿਹੜਾ ਹੈਗਾ ਉਹ ਇਹ ਸਿਲਸਿਲਾ ਜਿਹੜਾ ਉਹ ਚੱਲ ਸਕਦਾ। ਸੋ ਇਹ ਜਿਹੜੀ ਪੋਲਿਟਿਕਸ ਹੈਗੀ ਆ ਜਾਂ ਪੋਲੀਟੀਕਲ ਜਿਹੜਾ ਸਟਰਕਚਰ ਹੈਗਾ ਉਹ ਇੱਥੇ ਲੀਗਲ ਹੈਗਾ, ਜਾ ਸਕਦੇ ਹੈਗੇ ਨੇ। ਉਹ ਬਾਅਦ ਵਿੱਚ ਉਹਨਾਂ ਦੇ ਅਗੇਂਸਟ ਜੋ ਮਰਜ਼ੀ ਕਰ ਲਿਆ ਜਾਵੇ, ਯਾਨੀ ਕਿ ਜਿਹੜੇ ਆ ਪਿੱਛੇ ਹੁਣੇ ਜਿਨ੍ਹਾਂ ਨੇ ਫਲੋਰ ਕ੍ਰਾਸ ਕੀਤਾ ਉਹਨਾਂ ਦੇ ਅਗੇਂਸਟ ਇੱਕ ਪਟੀਸ਼ਨ ਵੀ ਪਾਈ ਗਈ ਆ। ਸੋ ਪਟੀਸ਼ਨਾਂ ਜਿਹੜੀਆਂ ਨੇ ਉਹ ਚੱਲਦੀਆਂ ਹੁੰਦੀਆਂ ਨੇ, ਕਹਿੰਦੇ ਜੀ ਆ ਵੱਖ-ਵੱਖ ਨਿਊਜ਼ ਜਿਹੜੇ ਚੈਨਲਸ ਨੇ ਉਹ ਕੋਈ ਦੇ ਰਿਹਾ ਜੀ 40,000 ਉਹਦੇ ਅਗੇਂਸਟ ਜਿਹੜੇ ਸੀ ਕਿ ਉਹ ਪਟੀਸ਼ਨ ਦੇ ਉੱਤੇ ਸਿਗਨੇਚਰ ਹੋ ਗਏ ਨੇ, ਦਿਸ ਦੈਟ, ਪਰ ਉਹਦੇ ਨਾਲ ਮੈਨੂੰ ਲੱਗਦਾ ਕਿ ਹੁਣ ਕੋਈ ਬਹੁਤ ਜ਼ਿਆਦਾ ਫਾਇਦਾ ਵਾਲਾ ਨਹੀਂ ਹੈਗਾ।
ਹੂੰ ਹੂੰ
ਸੋ ਇਹ ਪੋਲੀਟੀਕਲ ਸਟਰਕਚਰ ਦੇ ਵਿੱਚ ਅੱਜ ਕੱਲ੍ਹ ਸਾਰਾ ਕੁਝ ਹੀ ਜਾਇਜ਼ ਆ। ਜੇ ਤੁਸੀਂ ਸਾਰੇ ਹੀ ਪੋਲੀਟੀਕਲ ਸਟਰਕਚਰ ਨੂੰ ਦੇਖੋ ਤਾਂ ਜਿਸ ਜਿਸ ਦੇਸ਼ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਕਾਨੂੰਨ ਨੇ, ਉਹਦੇ ਮੁਤਾਬਕ ਜਿਹੜੇ ਇਹ ਪੋਲੀਟੀਕਲ ਬੰਦੇ ਹੁੰਦੇ ਨੇ ਉਹ ਆਪਣਾ ਜਿਹੜਾ ਮਾਈਂਡ ਆ ਉਹਨੂੰ ਵੀ ਚੇਂਜ ਕਰਦੇ ਨੇ, ਆਪਣੀ ਵਿਜ਼ਨ ਨੂੰ ਵੀ ਚੇਂਜ ਕਰ ਜਾਂਦੇ ਨੇ। ਸੋ ਇਹ ਸਾਰਾ ਕੁਝ ਚੱਲਿਆ ਆ ਰਿਹਾ, ਉਹਦੇ ਵਿੱਚ ਕੈਨੇਡਾ ਵੀ ਜਿਹੜਾ ਮੈਨੂੰ ਲੱਗਦਾ ਕਿ ਵਾਂਝਾ ਨਹੀਂ ਹੈ। ਬਥੇਰਾ ਇੱਥੇ ਜਿਹੜਾ ਹੈ ਇਸ ਗੱਲ ਦੇ ਉੱਤੇ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਕੈਨੇਡਾ ਦੇ ਇਹ ਇਤਿਹਾਸ ਦੇ ਵਿੱਚ ਨਹੀਂ, ਪਰ ਜੇ ਤੁਸੀਂ ਇਹਦਾ ਇਤਿਹਾਸਕ ਪੱਖ ਦੇਖੋ ਤਾਂ ਇਹ ਪਿਛਲੇ ਸਮੇਂ ਦੇ ਵਿੱਚ ਵੀ ਤਕਰੀਬਨ ਕੋਈ 2 ਤੋਂ ਲੈ ਕੇ 3 ਬੰਦੇ ਇਹ ਜਿਹੜਾ ਫਲੋਰ ਕ੍ਰਾਸਿੰਗ ਦਾ ਸਿਲਸਿਲਾ ਚੱਲਿਆ ਆ ਰਿਹਾ, ਇਸ ਤੋਂ ਜ਼ਿਆਦਾ ਨਹੀਂ ਹੈ, ਪਰ ਲੇਕਿਨ 2-3 ਦੀ ਐਵਰੇਜ ਜਿਹੜੀ ਆ ਉਹ ਪਿਛਲੇ ਕਈ ਦਹਾਕਿਆਂ ਦਾ ਤੁਸੀਂ ਡਾਟਾ ਕੱਢ ਲਓ ਤਾਂ ਤੁਹਾਨੂੰ ਉਹ ਜਿਹੜਾ ਹੈ ਉਹ ਸਾਹਮਣੇ ਆ ਜਾਏਗਾ।
ਹੂੰ ਹੂੰ
ਸੋ ਇਹ ਸਿਲਸਿਲਾ ਭਾਜੀ ਇਸ ਤਰ੍ਹਾਂ ਦੇ ਨਾਲ ਚੱਲਦਾ ਜਾ ਰਿਹਾ।
ਹਾਂਜੀ, ਜਦੋਂ ਤੁਸੀਂ ਗੱਲ ਕੀਤੀ ਹੈ ਵੀ ਕੈਨੇਡਾ ਦੀ, ਜਦੋਂ ਆਪਾਂ ਸੋਵਰਨਟੀ ਦੀ ਗੱਲ ਕਰਦੇ, ਜਦੋਂ ਆਪਾਂ ਟਰਾਂਸ ਨੈਸ਼ਨਲ ਰਿਪਰੈਸ਼ਨ ਦੀ ਗੱਲ ਕਰਦੇ, ਹੁਣ ਇੱਕ ਬੰਦਾ FBI ਨੇ ਕੈਲੀਫੋਰਨੀਆ ਤੋਂ ਜਿਹੜਾ ਕਹਿ ਲਓ ਵੀ ਉੱਥੇ ਉਹਨਾਂ ਨੇ ਅਰੈਸਟ ਕੀਤਾ ਹੋਇਆ, ਹੋਰ ਬਹੁਤ ਸਾਰੇ ਕੇਸ ਨੇ, ਕੇਸ ਧੜਾ ਧੜ ਆ ਰਹੇ ਨੇ। ਦੂਜੇ ਪਾਸੇ ਇੱਥੇ ਸਾਡੇ ਟ੍ਰੇਡ ਮਿਨਿਸਟਰ ਨੇ ਮਿਸਟਰ ਸਿੱਧੂ ਅਤੇ ਫੋਰਨ ਮਿਨਿਸਟਰ ਨੇ ਅਨੀਤਾ ਆਨੰਦ, ਇਹ ਸਾਰੇ ਇੰਡੀਆ ਨੂੰ ਖੁਸ਼ ਕਰਨ 'ਤੇ ਲੱਗੇ ਹੋਏ ਨੇ। ਹਾਂਜੀ, ਇਹਨਾਂ ਨੂੰ ਪਤਾ ਨਹੀਂ ਕੀ ਲੱਗਦਾ ਕਿ ਇੰਡੀਆ ਤੋਂ ਬਿਨਾਂ ਇਹਨਾਂ ਦਾ ਸਾਹ ਕਿੰਨਾ ਕੁ ਸੁੱਕਦਾ। ਜਿਹੜਾ ਦੇਸ਼ ਆਊਟ ਆਫ ਵੇ ਜਾ ਕੇ ਰਸ਼ੀਆ ਨੂੰ ਵੀ, ਚਾਈਨਾ ਨੂੰ ਵੀ ਬੀਟ ਕਰਦਾ ਕਿ ਦੇਖੋ ਅਸੀਂ ਟਰਾਂਸਨੈਸ਼ਨਲ ਰਿਪਰੈਸ਼ਨ ਕਰ ਸਕਦੇ ਹਾਂ, ਉਹਨਾਂ ਨੇ ਤਾਂ ਅਜੇ ਤੱਕ ਇਸ ਨੂੰ ਕੰਡੈਮ ਨਹੀਂ ਕੀਤਾ। ਹਾਂਜੀ, ਦੂਜੇ ਪਾਸੇ ਇਹ ਦੇਖੋ ਕਿ ਆਹ ਜਿਹੜਾ ਲਾਰੈਂਸ ਬਿਸ਼ਨੋਈ ਵਰਗੇ ਜਾਂ ਹੋਰ, ਇਹ ਤਾਂ ਇੱਕ ਫੀਲੇ ਨੇ। ਹਾਂਜੀ, ਸੋ ਉੱਧਰ ਇਹ ਕਿਹੋ ਜਿਹਾ ਟਰੇਡ ਹੈ? ਕਈ ਵਾਰੀ ਇੱਦਾਂ ਦਾ ਲੱਗਦਾ ਕਿ ਕੈਨੇਡਾ ਅਸਲ ਵਿੱਚ ਜਿਹੜਾ ਸਟੈਂਡ ਸੀ ਕੈਨੇਡਾ ਦਾ, ਇੱਕ ਵਧੀਆ ਦੇਸ਼ ਦਾ, ਇੱਕ ਸੋਵਰਨਟੀ ਦਾ, ਇਹ ਲਿਬਰਲ ਮਾਰਕ ਕਾਰਨੀ ਦੀ ਅਗਵਾਈ ਵਿੱਚ ਇਹ ਵੀ ਲੂਜ਼ ਕਰਨਗੇ। ਇਹਦੇ 'ਤੇ ਕੋਈ ਕਮੈਂਟ ਕਰਨਾ ਚਾਹੁੰਦੇ? ਉਸ ਤੋਂ ਬਾਅਦ ਆਪਾਂ ਜਿਹੜੀਆਂ ਪੰਜਾਬ ਦੇ ਕੁਝ ਖਬਰਾਂ ਵੀ ਸਾਂਝੀਆਂ ਕਰ ਲਈਏ, ਕਿਉਂਕਿ ਟਰੇਡ ਕਿਸੇ ਚੰਗੇ ਪਾਰਟਨਰ ਨਾਲ ਹੁੰਦੀ ਹੈ। ਤੁਸੀਂ ਕੀ ਟਰੇਡ ਕਰਨਾ? ਤੁਸੀਂ ਟਰਾਂਸ ਨੈਸ਼ਨਲ ਰਿਪਰੈਸ਼ਨ ਟਰੇਡ ਕਰਨਾ ਜਾਂ ਤੁਸੀਂ ਰੀਅਲ ਟਰੇਡ ਕਰਨਾ? ਹਾਂਜੀ।
ਬਿਲਕੁਲ, ਇਹ ਗੱਲ ਦੇਖੋ, ਇਹ ਜਿਹੜੇ ਤੁਹਾਡੇ ਜਿਹੜੇ ਦੇਸ਼ ਦੇ ਸਿਟੀਜ਼ਨ ਨੇ, ਜੇ ਉਹਨਾਂ ਦੇ ਸੁਰੱਖਿਆ ਦਾ ਮਾਮਲਾ ਜਿਹੜਾ ਪਹਿਲਾਂ, ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਇਗਨੋਰ ਕਰੋਗੇ, ਇਗਨੋਰ ਕਰਕੇ ਤੇ ਤੁਸੀਂ ਕਹੋਗੇ ਜੀ ਅਸੀਂ ਆਪਣੇ ਬਿਜ਼ਨਸ ਨੂੰ ਪਹਿਲਾਂ ਦੇਖਣਾ ਜਾਂ ਸਾਡਾ ਬਿਜ਼ਨਸ ਮਾਡਲ ਕਿੱਦਾਂ ਦਾ ਹੋਣਾ ਚਾਹੀਦਾ, ਜਾਂ ਅਸੀਂ ਆਪਣੇ ਨਵੇਂ ਪਾਰਟਨਰ ਲੱਭ ਰਹੇ ਹਾਂ, ਉਸ ਪਾਰਟਨਰ ਦੇ ਵਿੱਚ ਭਾਰਤ ਨੂੰ ਅਸੀਂ ਰੱਖਦੇ ਹਾਂ।
ਹੂੰ ਹੂੰ
ਲੇਕਿਨ ਤੁਸੀਂ ਜੇ ਰੱਖਣਾ ਵੀ ਆ ਤਾਂ ਪਹਿਲਾਂ ਉਹਨਾਂ ਦੇ ਨਾਲ ਇਸ ਚੀਜ਼ ਦੇ ਉੱਤੇ ਬੈਠ ਕੇ ਕੋਈ ਇਸ ਗੱਲ ਦੇ ਉੱਤੇ ਜਿਹੜੀ ਆ ਉਹ ਕਮਿਟਮੈਂਟ ਹੋਣੀ ਚਾਹੀਦੀ ਹੈ ਕਿ ਤੁਸੀਂ ਸਾਡੇ ਦੇਸ਼ ਦੇ ਵਿੱਚ ਆ ਕੇ ਕਿਸੇ ਕਿਸਮ ਦੀ ਵੀ ਕੋਈ ਜਿਹੜੀ ਹੈਗੀ ਆ ਉਹ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕਰੂਗੀ ਜੋ ਪਿਛਲੇ ਸਮੇਂ ਦੇ ਵਿੱਚ ਹੋਈ ਆ। ਸੋ ਜੇ ਤੁਸੀਂ ਉਹਨਾਂ ਚੀਜ਼ਾਂ ਨੂੰ ਇਗਨੋਰ ਕਰਕੇ ਇਹ ਸੋਚਦੇ ਹੋ ਕਿ ਆਪਣੇ ਜਿਹੜੇ ਸਿਟੀਜ਼ਨਸ ਨੇ ਜਾਂ ਜਿਹੜੇ ਆਪਣੇ ਤੁਹਾਡੇ ਦੇਸ਼ ਦੇ ਲੋਕ ਨੇ ਉਹਨਾਂ ਦੀ ਜਾਨ ਜਾਂਦੀ ਆ ਜਾਵੇ, ਤਾਂ ਫਿਰ ਜਿਹੜੀ ਕੈਨੇਡਾ ਦੀ ਸੋਵਰਨਟੀ ਜਾਂ ਕੈਨੇਡਾ ਦੇ ਵਿੱਚ ਫਰੀਡਮ ਆਫ ਐਕਸਪ੍ਰੈਸ਼ਨ ਜਾਂ ਫਰੀਡਮ ਆਫ ਸਪੀਚ ਦੀਆਂ ਗੱਲਾਂ ਨੇ ਜਾਂ ਕੋਈ ਆਪਣੇ ਧਰਮ ਦੀ ਪ੍ਰੈਕਟਿਸ ਆ, ਉਹਦੇ ਤੇ ਫਿਰ ਬਿਲਕੁਲ ਤੁਸੀਂ ਉਲਟ ਚੱਲੇ ਜਾ ਰਹੇ ਹੋ। ਤੇ ਜਦੋਂ ਤੁਸੀਂ ਉਲਟ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਫਿਰ ਤੁਹਾਡੇ ਦੇਸ਼ ਨੂੰ ਇਹ ਇੱਕ ਸਾਈਡ ਤਾਂ ਬੜੀ ਸਪਸ਼ਟ ਪੰਜਾਬੀ ਚ ਕਹਾਵਤ ਆ ਕਿ ਅੱਗਾ ਸੌਰ ਪਿੱਛਾ ਚੌੜ। ਜੇ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰੋਗੇ ਤਾਂ ਤੁਸੀਂ ਬਹੁਤ ਕੁਝ ਲੂਜ਼ ਵੀ ਕਰ ਜਾਓਗੇ। ਆਪਣੇ ਦੇਸ਼ ਦੇ ਆਪਣੇ ਕੁਝ ਸੀਮਾਵਾਂ ਹੁੰਦੀਆਂ ਨੇ, ਆਪਣਾ ਤੁਹਾਡਾ ਕੋਈ ਸਟੇਟਸ ਹੁੰਦਾ ਹੈਗਾ, ਜੇ ਉਸ ਸਟੇਟਸ ਨੂੰ ਹੀ ਤੁਸੀਂ ਲੂਜ਼ ਕਰਦੇ ਜਾਓਗੇ ਤਾਂ ਫਿਰ ਜਿਹੜਾ ਹੈ ਉਹ ਕਿਹੜੀਆਂ ਕਦਰਾਂ ਕੀਮਤਾਂ ਦੇ ਬੇਸ ਤੇ ਲੋਕਾਂ ਨੂੰ ਤੁਸੀਂ ਇਹ ਦੱਸਣ ਦੇ ਵਿੱਚ ਕਾਮਯਾਬ ਹੋਗੇ ਕਿ ਲਓ ਜੀ ਅਸੀਂ ਤਾਂ ਆਪਣੇ ਨਾਗਰਿਕਾਂ ਦੇ ਵਾਸਤੇ ਆਹ ਕੁਛ ਜਿਹੜਾ ਉਹ ਕਰਦੇ ਹੈਗੇ ਆ।
ਹੂੰ ਹੂੰ
ਸੋ ਆਪਾਂ ਹੁਣ ਗੱਲ ਪੰਜਾਬ ਦੀ ਕਰ
ਹਾਂਜੀ, ਉਹ ਵੀ ਕਰ ਲਈ, 2 ਮਿੰਟ, ਗੋ ਅਹੈਡ।
ਜੀ। ਸੋ ਪੰਜਾਬ ਦੇ ਵਿੱਚ ਭਾਜੀ ਜਿਹੜੇ ਹੈ ਲਾ ਐਂਡ ਆਰਡਰ ਦੀ ਜਿਹੜੀ ਆ ਵੈਸੇ ਤਾਂ ਸਥਿਤੀ ਜਿਹੜੀ ਆ ਉਹ ਤਕਰੀਬਨ ਜੇ ਸੰਸਾਰ ਦੇ ਵਿੱਚ ਨਿਗਾਹ ਮਾਰ ਲਈ ਜਾਵੇ, ਪਿੱਛੇ ਆ ਤੁਸੀਂ ਖਬਰ ਕਵਰ ਹੀ ਕਦੇ ਆਸਟ੍ਰੇਲੀਆ 'ਚ ਕੀ ਕੁਛ ਹੋਇਆ ਜਾਂ ਹੋਰ ਦੇਸ਼ਾਂ ਦੇ ਵਿੱਚ ਤੁਸੀਂ ਲਗਾਉਂਦੇ ਹੋ ਤਾਂ ਤਕਰੀਬਨ ਹਲਚਲ ਹਰ ਦੇਸ਼ ਦੇ ਵਿੱਚ ਜਿਹੜੀ ਆ ਉਹ ਤਕਰੀਬਨ ਕਿਤੇ ਕੁਛ ਘੱਟ ਕਿਤੇ ਕੁਛ ਵੱਧ ਉਹ ਚੱਲਦੀ ਜਾ ਰਹੀ। ਪਰ ਜੇਕਰ ਸਾਡਾ ਜਿਹੜਾ ਜੜ੍ਹ ਸਾਡੀ ਜੁੜੀ ਹੋਈ ਆ ਉਹ ਪੰਜਾਬ ਦੇ ਨਾਲ ਜੁੜੀ ਆ, ਤਾਂ ਸਾਡੀ ਗੱਲਬਾਤ ਕਰਨਾ ਜਿਹੜਾ ਉੱਥੇ ਜ਼ਰੂਰ ਬਣਦਾ।
ਹਾਂਜੀ ਹਾਂਜੀ
ਪੰਜਾਬ ਦੇ ਵਿੱਚ ਜਿਹੜਾ ਇਹ ਚੱਲਿਆ ਆ ਰਿਹਾ ਸਿਲਸਿਲਾ ਕਿ ਉੱਥੇ ਆ ਜਿਹੜਾ ਰਾਣਾ ਜਿਹੜਾ ਬਲਾਚੌਰੀਆ ਸੀਗਾ, ਉਹ ਜਿਹੜਾ ਕਬੱਡੀ ਖਿਡਾਰੀ ਵੀ ਸੀਗਾ ਤੇ ਪ੍ਰਮੋਟਰ ਵੀ ਸੀਗਾ, ਉਹਦਾ ਕਤਲ ਕਰ ਦਿੱਤਾ ਗਿਆ। ਸੋ ਕਤਲ ਕਰਨ ਵਾਲੇ ਨੂੰ ਪੁੱਛਿਆ ਜਾਂਦਾ ਕਿ ਭਾਈ ਤੈਨੂੰ ਕੋਈ ਇਸ ਦੇ ਉੱਤੇ ਕੋਈ ਤੈਨੂੰ ਇਸ ਦੇ ਉੱਤੇ ਤੂੰ ਕਿਉਂ ਮਾਰਿਆ ਜਾਂ ਕਿੱਦਾਂ ਮਾਰਿਆ, ਤੇ ਉਹ ਬਾਅਦ ਵਿੱਚ ਪਤਾ ਨਹੀਂ ਕਿਉਂਕਿ ਅੱਗੇ ਪਿਆਦੇ ਹੁੰਦੇ ਨੇ ਜਾਂ ਅੱਗੇ ਉਹਨਾਂ ਦੇ ਰੱਖੇ ਬੰਦੇ ਜਿਨ੍ਹਾਂ ਨੂੰ ਹਾਇਰ ਕਰਦੇ ਨੇ, ਉਹਨਾਂ ਨੂੰ ਕੋਈ ਬਹੁਤਾ ਪਤਾ ਵੀ ਨਹੀਂ ਹੁੰਦਾ ਕਿ ਅਸੀਂ ਕਿਹਨੂੰ ਮਾਰ ਰਹੇ ਹਾਂ ਜਾਂ ਇਹ ਬੰਦੇ ਦਾ ਸਮਾਜ ਵਿੱਚ ਕੀ ਰੋਲ ਆ ਜਾਂ ਇਹ ਕਿਹੋ ਜਿਹਾ ਬੰਦਾ ਹੈਗਾ। ਸੋ ਉਹਨਾਂ ਦਾ ਕੰਮ ਹੁੰਦਾ ਕਿ ਆਪਣੀ ਕਾਰਵਾਈ ਨੂੰ ਪਾ ਦੇਣਾ ਤੇ ਬਾਅਦ ਵਿੱਚ ਭਾਵੇਂ ਉਹਦੇ ਤੇ ਤੁਸੀਂ ਪਛਤਾਵਾ ਕਰੋ, ਪਰ ਤੁਸੀਂ ਜਿਹੜੀ ਜਦੋਂ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ ਪੰਜਾਬ ਦੇ ਵਿੱਚ ਤਾਂ ਉੱਥੇ ਦਿਨ ਬ ਦਿਨ ਦੀਆਂ ਘਟਨਾਵਾਂ ਕੁਛ ਤਾਂ ਸਾਹਮਣੇ ਆ ਜਾਂਦੀਆਂ ਨੇ। ਇੰਨਾ ਸੋਸ਼ਲ ਮੀਡੀਆ ਹੋਣ ਦੇ ਬਾਵਜੂਦ, ਇੰਨਾ ਮੀਡੀਆ ਹੋਣ ਦੇ ਬਾਵਜੂਦ ਵੀ ਤਕਰੀਬਨ ਜਿਹੜੇ ਪਿੱਛੇ ਜਿਹੜੀ ਡਾਟਾ ਕਲੈਕਟ ਕੀਤਾ ਗਿਆ ਸੀਗਾ ਉਹਦੇ ਵਿੱਚ ਵੀ ਇਹ ਦੱਸਿਆ ਗਿਆ ਕਿ 35, 40, 40 ਤੋਂ ਲੈ ਕੇ 50% ਤੱਕ ਵੀ ਰਿਪੋਰਟਸ ਹੀ ਨਹੀਂ ਹੁੰਦੀਆਂ ਹੈਗੀਆਂ ਕਿ ਜਿਹੜੀਆਂ ਕਿਸੇ ਕੈਮਰੇ 'ਚ ਨਹੀਂ ਆਉਂਦੀਆਂ ਜਾਂ ਲੋਕੀ ਨਹੀਂ ਦੱਸਦੇ ਕਿ ਸਾਡੇ ਨਾਲ ਕਿਹੋ ਜਿਹੀ ਘਟਨਾ ਜਿਹੜੀ ਉਹ ਵਾਪਰ ਗਈ ਹੈਗੀ ਆ। ਸੋ ਜਦੋਂ ਕੋਈ ਵੱਡੀ ਘਟਨਾ ਵਾਪਰ ਜਾਂਦੀ ਆ, ਗੋਲੀਬਾਰੀ ਦੀਆਂ ਘਟਨਾਵਾਂ, ਕਿਸੇ ਨੂੰ ਧੱਕੇ ਦੇ ਨਾਲ ਕਿਸੇ ਕੋਲ ਫਿਰੌਤੀਆਂ ਮੰਗਣ ਦਾ ਜਿਹੜਾ ਸਿਲਸਿਲਾ ਉਹ ਆਪਾਂ ਇੱਥੇ ਵੀ ਦੇਖਦੇ ਹਾਂ। ਸੋ ਉੱਥੇ ਵੀ ਜਿਹੜਾ ਉਸੇ ਤਰ੍ਹਾਂ ਦੇ ਨਾਲ ਚੱਲਿਆ ਰਿਹਾ, ਤਾਂ ਕਤਲਾਂ ਦੀ ਗਿਣਤੀ ਜਿਹੜੀ ਆ ਉੱਥੇ ਵੱਧਦੀ ਜਾ ਰਹੀ ਆ ਦਿਨ ਬ ਦਿਨ, ਲੋਕਾਂ ਕੋਲ ਨਜਾਇਜ਼ ਹਥਿਆਰਾਂ ਦੀ ਗਿਣਤੀ ਇੰਨੀ ਜ਼ਿਆਦਾ ਹੈਗੀ ਆ। ਸੋ ਜਦੋਂ ਤੁਹਾਡਾ ਅਨਕੰਟਰੋਲ ਹੀ ਸਿਸਟਮ ਹੋ ਗਏ, ਤੁਹਾਡਾ ਪੁਲਿਸ ਰਾਜ ਹੀ ਬਣ ਜਾਵੇ, ਤੁਹਾਡੇ ਆਪਣੇ ਪੁਲਿਸ ਵਾਲੇ ਵੀ ਇਨਵੋਲਵ ਹੋ ਜਾਣ, ਤਾਂ ਫਿਰ ਜਿਹੜਾ ਉਹ ਕਹਿੰਦੇ ਵਾੜ ਜਿਹੜੀ ਆ ਖੇਤ ਨੂੰ ਖਾਣ ਲੱਗ ਪਵੇ, ਤਾਂ ਫਿਰ ਮੈਨੂੰ ਇਹ ਲੱਗਦਾ ਕਿ ਉਸ ਜਗ੍ਹਾ ਦਾ ਵਾਲੀ ਵਾਰਸ ਕੌਣ ਹੋਏਗਾ। ਯਾਨੀ ਕਿ ਉੱਥੇ ਜਿਹੜੇ ਪੋਲੀਟੀਕਲ ਬੰਦਿਆਂ ਵੱਲੋਂ ਆਪਣੇ ਬੰਦੇ ਪੈਦਾ ਕਰਕੇ ਇਸ ਤਰ੍ਹਾਂ ਦੇ ਜਿਨ੍ਹਾਂ ਕੋਲ ਕੰਮ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਸੋ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਫਿਰ ਉਹ ਹੀ ਜਿਹੜੇ ਬੰਦੇ ਨੇ ਉਹ ਤਕੜੇ ਹੁੰਦੇ ਨੇ, ਫਿਰ ਉਹਨਾਂ ਦੇ ਉੱਤੇ ਵੀ ਇਹੋ ਜਿਹੇ ਜਿਹੜੇ ਨੇ ਜਦੋਂ ਅਟੈਕ ਕਰਦੇ ਨੇ ਤਾਂ ਫਿਰ ਇਹ ਚੀਜ਼ ਜਿਹੜੀ ਆ ਸਾਹਮਣੇ ਆਉਂਦੀ ਆ, ਪਰ ਲੇਕਿਨ ਉਦੋਂ ਨੂੰ ਸਮਾਂ ਗੁਜ਼ਰ ਚੁੱਕਿਆ ਹੁੰਦਾ, ਹਾਲਾਤ ਵਿਗੜ ਚੁੱਕੇ ਹੁੰਦੇ ਨੇ। ਸੋ ਪੰਜਾਬ ਦੇ ਹਾਲਾਤ ਵੀ ਇਸੇ ਤਰ੍ਹਾਂ ਦਾ ਕੁਛ ਤਸਵੀਰ ਜਿਹੜੀ ਆ ਉਹ ਬਿਆਨ ਕਰਦੇ ਨੇ।
ਹੂੰ ਹੂੰ
ਸੋ ਇਹ ਕਤਲਾਂ ਦਾ ਸਿਲਸਿਲਾ ਵੀ ਚੱਲਿਆ ਆ ਰਿਹਾ, ਫਿਰੌਤੀਆਂ ਦਾ ਸਿਲਸਿਲਾ ਵੀ ਚੱਲਿਆ ਆ ਰਿਹਾ, ਬੇਰੁਜ਼ਗਾਰੀ ਦਾ ਸਿਲਸਿਲਾ ਵੀ ਚੱਲਿਆ ਆ ਰਿਹਾ, ਨਸ਼ਿਆਂ ਦੀ ਹਰ ਵੀ। ਸੋ ਇਹ ਵੀ ਇੱਕ ਜੇ ਇਹਨੂੰ ਤੁਸੀਂ ਦੂਸਰੀ ਡੂੰਘਾਈ।
ਹਾਂਜੀ, ਇਹ ਜਿਹੜਾ ਸਾਰਾ ਕੁਛ ਹੈ ਨਾ, ਜਿਸ ਤਰ੍ਹਾਂ ਇੰਡੀਆ ਦਾ ਸਿਸਟਮ ਹੈ, ਸਰਕਾਰ ਹੈ, ਉਹ ਇਨਡਾਇਰੈਕਟਲੀ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਨੂੰ ਜਿਹੜਾ ਗੈਂਗ ਵਾਰ ਦੇ ਵਿੱਚ ਜਾਂ ਫਿਰ ਇੱਥੇ ਅੱਤਵਾਦ ਹੋ ਰਿਹਾ, ਕਿਸੇ ਨੂੰ ਅੱਤਵਾਦੀ ਕਹਿ ਕੇ, ਕਿਸੇ ਨੂੰ ਕੁਛ ਕਹਿ ਕੇ, ਇੰਟਰਨੈਸ਼ਨਲ ਲੈਵਲ 'ਤੇ ਵੀ ਅਤੇ ਨੈਸ਼ਨਲ ਲੈਵਲ 'ਤੇ ਵੀ ਟਰਾਂਸਨੈਸ਼ਨਲ ਓਪਰੈਸ਼ਨ, ਇਸ ਕਰਕੇ ਬਹੁਤ ਵੱਡਾ ਮੁੱਦਾ ਆ। ਸੋ ਇਹ ਬਹੁਤ ਵੱਡੇ ਮੁੱਦੇ ਨੇ ਭਾਈ। ਇਸ ਦੇਸ਼ ਨੂੰ ਇੰਡੀਆ ਵਰਗਾ ਨਾ ਬਣਾਓ, ਇਹਨੂੰ ਕਨੇਡਾ ਨੂੰ ਕਨੇਡਾ ਰਹਿਣ ਦਿਓ, ਪੰਜਾਬ ਨੂੰ ਪੰਜਾਬ ਰਹਿਣ ਦਿਓ। ਪੰਜਾਬ ਇੱਕ ਵੱਖਰਾ ਦੇਸ਼ ਸੀਗਾ, ਪੰਜਾਬ ਨੂੰ ਦਿੱਲੀ ਨੇ ਗੁਲਾਮ ਬਣਾਇਆ ਹੋਇਆ। ਸੋ ਇਹ ਗੱਲਾਂ ਬਾਤਾਂ ਅਸੀਂ ਕਰਦੇ ਹਾਂ, ਤੁਹਾਨੂੰ ਵੀ ਹਰ ਇੱਕ ਨੂੰ ਕਰਨੀਆਂ ਚਾਹੀਦੀਆਂ ਨੇ ਭਾਈ, ਇਹ ਬਹੁਤ ਸੀਰੀਅਸ ਮੁੱਦੇ ਨੇ। ਸਰਦਾਰ ਕੁਲਜਿੰਦਰ ਸਿੰਘ, ਧੰਨਵਾਦ, ਤੁਸੀਂ ਅੱਜ ਦੀ ਆਵਾਜ਼ ਦੇ ਸਰੋਤਿਆਂ ਨਾਲ ਸਾਂਝ ਪਾਈ ਹੈ, ਸਾਰੇ ਦਰਸ਼ਕਾਂ ਨਾਲ ਸਾਂਝ ਪਾਈ। ਆਪਾਂ ਫਿਰ ਵੀ ਮਿਲਦੇ, ਮੇਰੇ ਖਿਆਲ 'ਚ ਆਪਣਾ ਸਮਾਂ ਸਮਾਪਤੀ ਵੱਲ ਨੂੰ ਜਾ ਰਿਹਾ ਅਤੇ ਆਪਾਂ ਫਤਿਹ ਸਾਂਝੀ ਕਰ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ